ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਮਹੱਲਾ ਤੀਜਾ, ਅਸ਼ਟਪਦੀਆ ਘਰ ਅੱਠਵਾਂ ਕਾਫੀ। ਗੁਰ ਤੇ ਸ਼ਾਂਤਿ ਉਪਜੈ ਜਿਨ ਤ੍ਰਿਸ਼ਨਾ ਅਗਨ ਬੁਝਾਈ। ਗੁਰ ਤੇ ਨਾਮ ਪਾਈਐ ਵੱਡੀ ਵਡਿਆਈ। ਏਕੋ ਨਾਮ ਚੇਤ ਮੇਰੇ ਭਾਈ, ਜਗਤ ਜਲੰਦਾ ਦੇਖ ਕੈ ਭਜ ਪੈ ਸਰਨਾਈ। ਰਹਾਉ। ਗੁਰ ਤੇ ਗਿਆਨ ਉਪਜੈ ਮਹਤਤ ਵਿਚਾਰ। ਗੁਰ ਤੇ ਘਰ ਦਰ ਪਾਇਆ ਭਗਤੀ ਭਰੇ ਭੰਡਾਰਾ। ਗੁਰਮੁਖ ਨਾਮ ਧਿਆਈਐ ਬੂਝੈ ਵਿਚਾਰਾ। ਗੁਰਮੁਖ ਭਗਤ ਸਲਾਹੰਦ ਸਲਾਹ ਹੈ ਅੰਤਰ ਸ਼ਬਦ ਅਪਾਰਾ। ਗੁਰਮੁਖ ਸੁਖ ਉਪਜੈ ਦੁਖ ਕਦੇ ਨ ਹੋਈ। ਗੁਰਮੁਖ ਹਉਮੈ ਮਾਰੀਐ ਮਨ ਨਿਰਮਲ ਹੋਈ। ਸਤਿਗੁਰ ਮਿਲੈ ਆਪ ਗਿਆ ਤ੍ਰਿਭੁਵਨ ਸੋਝੀ ਪਾਈ। ਨਿਰਮਲ ਜੋਤ ਪਸਰ ਰਹੀ ਜੋਤੀ ਜੋਤ ਮਿਲਾਈ। ਪੂਰੇ ਗੁਰ ਸਮਝਾਇਆ ਮਤਿ ਊਤਮ ਹੋਈ। ਅੰਤਰ ਸੀਤਲ ਸ਼ਾਂਤ ਹੋਏ ਨਾਮੇ ਸੁਖ ਹੋਈ। ਪੂਰੇ ਸਤਿਗੁਰ ਤਾਂ ਮਿਲੈ ਜਾਂ ਨਦਰ ਕਰੇਈ। ਕਿਲਬਿਖ ਪਾਪ ਸਭ ਕਟਿਐ ਫਿਰ ਦੁੱਖ ਬਿਘਨ ਨਾ ਹੋਈ। ਆਪਣੇ ਹੱਥ ਵਡਿਆਈਆਂ ਦੇ ਨਾਮੇ ਲਾਏ। ਨਾਨਕ ਨਾਮ ਨਿਧਾਨ ਮਨ ਵਸਿਆ ਵੱਡੀ ਵਡਿਆਈ ਪਾਏ। ਆਪਣੇ ਹੱਥ ਵਡਿਆਈਆਂ ਦੇ ਨਾਮੇ ਲਾਏ। ਨਾਨਕ ਨਾਮ ਨਿਧਾਨ ਮਨ ਵਸਿਆ ਵਡਿਆਈ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਕ ਉਚਰੈ ਸ਼ਾਸਤਰ ਖਟ, ਅੰਧ ਗਿਰਨ ਚੜ ਜਾਏ। ਅੰਧ ਬਕੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਸਿਫਤ ਜੋ ਤੁਹਾਰੀ। ਹਮ ਨਾ ਕਰ ਸਕਤ ਸਿਫਤ ਤੁਹਾਰੀ, ਆਪ ਲਿਓ ਤੁਮ katha ਸੁਧਾਰੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ, ਅੰਮ੍ਰਿਤ ਵੇਲਾ ਸੁਹੇਲਾ ਸਮਾਂ ਬਖਸ਼ਿਸ਼ ਕੀਤਾ ਹੈ, ਜੋ ਵਿਚਾਰ ਬਖਸ਼ਿਸ਼ ਕੀਤੀ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਸ ਸੰਸਾਰ ਦਾ ਕਰਤਾ ਧਰਤਾ ਮਾਲਕ, ਕਾਇਨਾਤ ਨੂੰ ਚਲਾਉਣ ਵਾਲਾ ਇੱਕ ਹੈ, ਕਾਰ ਵਿਹਾਰ ਕਰਨ ਵਾਲਾ ਇੱਕੋ ਹੀ ਹੈ, ਸਤਿਗੁਰ ਪ੍ਰਸਾਦ। ਪਰ ਸੱਚੇ ਸਤਿਗੁਰ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ।
ਰਾਗ ਆਸਾ ਮਹੱਲਾ ਤੀਜਾ, ਅਸ਼ਟਪਦੀਆਂ ਘਰ ਅੱਠਵਾਂ ਕਾਫੀ। ਆਸਾ ਰਾਗ ਹੈ। ਤੀਜੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਗੁਰੂ ਅਮਰਦਾਸ ਜੀ ਦਾ ਇਹ ਲੜੀਵਾਰ ਦਾ ਚੌਥਾ ਸ਼ਬਦ ਤੇ ਆਸਾ ਰਾਗ ਦਾ ਛੱਬੀ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਚਾਰ ਸੌ ਚੌਵੀ ਚਾਰ ਸੌ ਪੱਚੀ ਅੰਗ ਤੇ ਸੁਸ਼ੋਭਿਤ ਹੈ। ਅਸ਼ਟਪਦੀਆਂ, ਇਹ ਅਸ਼ਟਪਦੀਆਂ ਆਰੰਭ ਹਨ। ਪਹਿਲਾਂ ਵੀ ਅਸ਼ਟਪਦੀਆਂ ਚੱਲੀਆਂ, ਪਰ ਇਹ ਘਰ ਅੱਠਵਾਂ ਕਾਫੀ, ਅੱਠਵੇਂ ਘਰ ਦੇ ਵਿੱਚ ਕਾਫੀ ਰਾਗ ਤੇ ਆਸਾ ਰਾਗ ਦਾ ਮਿਲਾਪ ਹੈ ਤੇ ਆਸਾ ਰਾਗ ਦੇ ਵਿੱਚ ਇਹ ਸਤਿਗੁਰੂ ਕਾਫੀ ਦੀ ਕਿਸਮ ਦੇ ਅਧੀਨ ਇਹ ਪਾਵਨ ਸ਼ਬਦ ਫਰਮਾਨ ਬਖਸ਼ਿਸ਼ ਕਰਦੇ ਨੇ। ਏਕੋ ਨਾਮ ਚਿਤ ਮੇ ਚੇਤ ਮੇਰੇ ਭਾਈ। ਇੱਥੇ ਭਰਾ ਬਣਾ ਕੇ ਸਾਨੂੰ ਭਰਾਵਾਂ ਦੀ ਨਿਆਈ ਸਮਝਾਉਂਦੇ ਨੇ। ਏਕੋ ਨਾਮ ਚੇਤ ਮੇਰੇ ਭਾਈ, ਇੱਕ ਪਰਮਾਤਮਾ ਦਾ ਨਾਮ ਚੇਤੇ ਕਰਨਾ ਕਰ। ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਕਹਿੰਦੇ ਚੇਤਨਾ ਹੈ ਤੇ ਇੱਕ ਨਾਮ ਨੂੰ ਯਾਦ ਕਰ। ਜੇ ਸਤਿਗੁਰੂ ਕਹਿੰਦੇ ਨੇ ਯਾਦ ਕਰਨਾ ਹੀ ਹੈ ਤੇ ਇੱਕ ਸਿਮਰਨ ਨੂੰ ਕਰਨਾ ਕਰ, ਪਰਮਾਤਮਾ ਦਾ ਨਾਮ ਜਪ, ਚਾਹੇ ਰਾਮ ਚਾਹੇ ਅੱਲਾ ਚਾਹੇ ਹਰੀ ਚਾਹੇ ਗੋਡ, ਪਰ ਏਕੋ ਨਾਮ ਚੇਤ ਮੇਰੇ ਭਾਈ। ਚੇਤਨਾ ਮੰਗਣਾ ਮੰਗਣ ਨਿੱਕਾ ਹਰ ਜਸ ਗੁਰ ਤੇ ਮੰਗ, ਗੁਰੂ ਦੀ ਵਡਿਆਈ ਕਰਨੀ ਕਰ। ਜਗਤ ਜਲੰਦਾ ਦੇਖ ਕੇ ਭਜ ਪਏ ਸਰਣਾਈ ਰਹਾਉ। ਕਹਿੰਦੇ ਇਹ ਜਗਤ ਜਲੰਦਾ ਭਾਵ ਜਲ ਰਿਹਾ ਹੈ, ਈਰਖਾ ਦਵੈਸ਼ ਨਿੰਦਿਆ ਚੁਗਲੀ ਦੇ ਵਿੱਚ ਇਹ ਅਗਨ ਹੈ ਸਾਰੀ। ਜਿਹਨੂੰ ਸਤਿਗੁਰੂ ਕਹਿੰਦੇ ਨੇ ਜੈਸੀ ਅਗਨ ਉਦਰ ਮੈਂ ਤੈਸੀ ਮਾਹਰ ਮਾਇਆ। ਮਾਇਆ ਅਗਨ ਸਭ ਇੱਕੋ ਜਿਹੀ ਕਰਤਾ ਹੈ ਖੇਲ ਰਚਾਇਆ, ਕਰਤੇ ਪੁਰਖ ਦਾ ਖੇਲ ਹੈ। ਕਹਿੰਦੇ ਜੈਸੀ ਉਦਰ ਦੇ ਵਿੱਚ ਅਗਨ ਉਹੋ ਜਿਹੀ ਮਾਇਆ। ਮਾਇਆ ਦੇ ਲੱਛਣ ਤੇ ਜਠਰ ਅਗਨ ਦੇ ਲੱਛਣ ਇੱਕ ਹੀ ਹੈ, ਉਹ ਵੀ ਟਿਕਣ ਨਹੀਂ ਦਿੰਦੀ। ਕੋਈ ਵਿਰਲਾ ਹੀ ਹੈ ਜਿਹੜਾ ਬਚ ਕੇ ਇਸ ਸੰਸਾਰ ਦੇ ਦੀਦਾਰੇ ਕਰਦਾ। ਤੇ ਮਾਇਆ ਵੀ ਐਸੀ ਹੈ, ਜਠਰਾ ਅਗਨ ਤੋਂ ਤਾਂ ਫਿਰ ਵੀ ਮਨੁੱਖ ਬਚ ਜਾਂਦਾ, ਪਰ ਇਹ ਮਾਇਆ ਤੋਂ, ਮਾਇਆ ਐਸੀ ਮੋਹਣੀ ਭਾਈ ਜੇਤੇ ਜੀਤੇ ਤੇ ਡੈਕਾਈ। ਵੱਡੇ ਵੱਡੇ ਮਹਾਂਬਲੀ ਯੋਧੇ ਪਰਾਕਰਮੀਆਂ ਸੂਰਮਿਆਂ ਨੂੰ ਇਹ ਮਾਇਆ ਨੇ ਢਹਿਲੀ ਕੀਤਾ। ਵੱਡੇ ਵੱਡੇ ਪੀਰ ਪੈਗੰਬਰ ਔਲੀਏ ਨਹੀਂ ਬਖਸ਼ੇ ਨੇ, ਆਪਣੇ ਆਪ ਨੂੰ ਕੁਹਾਉਣ ਵਾਲੇ ਸੰਤ ਨਹੀਂ ਇਸ ਮਾਇਆ ਨੇ ਬਖਸ਼ੇ। ਮਾਇਆ ਸਿਰਫ ਪੈਸਾ ਨਹੀਂ, ਬਾਰ-ਬਾਰ ਕਹਿੰਦੇ ਆ, ਮਾਇਆ ਰਜਗੁਣ ਤਮਗੁਣ ਸਤਗੁਣ ਵੀ ਹੈ। ਆਪਣੀ ਆਓ ਭਗਤ ਕਰਾਣੀ, ਆਪਣਾ ਨਾਮ ਕਰਵਾਉਣਾ। ਹੁਣ ਕਿਸੇ ਨੂੰ ਕੀ ਪਤਾ ਕਿ ਇਹਦੇ ਵਿੱਚ ਕੀ ਦੋਸ਼ ਹੈ, ਪਰ ਇਹ ਤਿੰਨ ਗੁਣ ਮਾਇਆ ਦੇ ਕਿਤੇ ਨਾ ਕਿਤੇ ਵਿਆਪਕ ਹੁੰਦੇ ਆ। ਕੋਈ ਵਿਰਲਾ ਹੈ ਜਿਹੜਾ ਇਹਦੇ ਚੋਂ ਬਚਦਾ।
ਕਹਿੰਦੇ ਇਹ ਸਤਿਗੁਰੂ ਕਹਿੰਦੇ ਇਹ ਸੰਸਾਰ ਜਲਦਾ ਦੇਖ ਕੇ ਈਰਖਾ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਹੁਣ ਮੈਂ ਗੁਰੂ ਦੀ ਸ਼ਰਨ ਵਿੱਚ ਪਿਆ, ਭਾਈ ਤੁਸੀਂ ਵੀ ਪੈਣਾ ਕਰੋ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ, ਗੁਰ ਤੇ ਸਾਂਤ ਉਪਜੈ ਜਿਨ ਤ੍ਰਿਸ਼ਨਾ ਅਗਨ ਬੁਝਾਈ। ਕਹਿੰਦੇ ਦੁਨੀਆ ਕਹਿੰਦੀ ਹੈ ਖਣੀ ਬਾਹਰ ਅਸੀਂ ਸ਼ਾਂਤ ਹੋ ਜਾਵਾਂਗੇ, ਬਾਹਰੋਂ ਕਿਤੇ ਸੁੱਖ ਮਿਲ ਜਾਏਗਾ। ਨਹੀਂ, ਸਤਿਗੁਰੂ ਕਹਿੰਦੇ ਨੇ ਬਾਹਰ ਟੋਲੇ ਸੋ ਭਰਮ ਭੁਲਾਹੀ, ਬਾਹਰ ਲੱਭੇਗਾ ਤੇ ਭਰਮ ਭੁਲੇਖਿਆਂ ਵਿੱਚ ਪਏਗਾ। ਪਰ ਯਾਦ ਰੱਖੀ, ਕਹਿੰਦੇ ਗੁਰ ਤੇ ਸਾਥ ਉਪਜੈ, ਸ਼ਾਂਤੀ ਗੁਰੂ ਪਾਸ ਹੀ ਮਿਲਣੀ ਹੈ। ਜਿਨ ਤ੍ਰਿਸ਼ਨਾ ਅਗਨ ਬੁਝਾਈ, ਜਿਹਨੇ ਤ੍ਰਿਸ਼ਨਾ ਦੀ ਅੱਗ ਬੁਝਾ ਦੇਣੀ ਹੈ। ਤ੍ਰਿਸ਼ਨਾ ਦੀ ਅੱਗ ਹੋਰ ਕਿਸੇ ਤੋਂ ਨਹੀਂ ਬੁਝਦੀ, ਕਿਉਂਕਿ ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ, ਕੋਟ ਜੋੜੇ ਲੱਖ ਕਰੋੜੇ ਪਰੇ ਪਰੇ ਹੀ ਕੋ ਲੂਝੀ ਹੈ। ਲੱਖਾਂ ਜੋੜ ਲੇਗਾ ਕਰੋੜਾਂ ਦੀ ਉਮੀਦ, ਕਰੋੜਾਂ ਜੋੜ ਲੇਗਾ ਅਰਬਾਂ ਖਰਬਾਂ ਦੀ ਉਮੀਦ, ਅਰਬਾਂ ਖਰਬਾਂ ਜੋੜ ਲੇਗਾ ਧਰਤੀ ਦਾ ਰਾਜ ਭਾਗ, ਰਾਜ ਭਾਗ ਵੀ ਮਿਲ ਜੇ ਫਿਰ ਵੀ ਇਹ ਤ੍ਰਿਸ਼ਨਾ ਨਹੀਂ ਟਿਕਦੀ, ਫਿਰ ਵੀ ਕਹਿੰਦਾ ਜੀ ਸਾਰੀ ਕੁੱਲ ਜਹਾਨ ਹੀ ਮੇਰੇ ਪੈਰੀਂ ਪੈ ਜਾਏ। ਕਹਿੰਦੇ ਭਾਈ ਗੁਰੂ ਦੀ ਕਿਰਪਾ ਦੇ ਨਾਲ ਮਨ ਨੂੰ ਸ਼ਾਂਤੀ ਮਿਲੇਗੀ ਤੇ ਇਹ ਜਿਹੜੀ ਤ੍ਰਿਸ਼ਨਾ ਜਿਹਦੇ ਵਿੱਚ ਸਾਰਾ ਸੰਸਾਰ ਚੱਲ ਰਿਹਾ, ਇਹਦੇ ਤੋਂ ਠੰਡਕ ਮਿਲ ਜਾਏਗੀ। ਗੁਰ ਤੇ ਨਾਮ ਪਾਈਐ ਵੱਡੀ ਵਡਿਆਈ, ਇਹ ਨਾਮ ਦੀ ਦਾਤ ਗੁਰੂ ਤੋਂ ਮਿਲਦੀ ਹੈ, ਜਿਹਦੀ ਵਡਿਆਈ ਬਹੁਤ ਵੱਡੀ ਹੈ, ਜਿਹਦੀ ਬਦੌਲਤ ਨੀਚ ਜਾਤ ਹਰ ਜਪਤਿਆਂ ਉੱਤਮ ਪਦਵੀ ਪਾਏ। ਕਹਿੰਦੇ ਉੱਤਮ ਪਦਵੀ ਮਿਲ ਜਾਂਦੀ ਹੈ ਨਾਮ ਜਪਦਿਆਂ। ਜਿਸ ਨੀਚ ਕੋ ਕੋਈ ਨਾ ਜਾਣੈ ਨਾਮ ਜਪਤੋ ਹੋ ਚੌਂਕੁੰਟ ਮਾਨੇ, ਚਾਰੀ ਕੁੰਟਾਂ ਚ ਵਡਿਆਈ ਹੋ ਜਾਂਦੀ ਹੈ। ਇਸ ਲਈ ਭਾਈ ਏਕੋ ਨਾਮ ਚਿਤ ਮੇਰੇ ਭਾਈ, ਜਗਤ ਜਲੰਦਾ ਦੇਖ ਕੇ ਭਜ ਪਈ ਸਰਣਾਈ। ਰਹਾਉ। ਇਸ ਲਈ ਭਾਈ ਇੱਕ ਪ੍ਰਮਾਤਮਾ ਦੇ ਨਾਮ ਨੂੰ ਚੇਤੇ ਕਰ, ਜਿਹਨੂੰ ਸਤਿਗੁਰੂ ਕਹਿੰਦੇ ਨੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਸਿਮਰੋ ਤਾਂ ਇੱਕੋ ਨਾਮ ਆ, ਸਿਮਰਨਾ ਤੇ ਇੱਕ ਨੂੰ ਸਿਮਰ। ਇਸ ਲਈ ਭਾਈ ਇੱਥੇ ਭਰਾ ਬਣਾ ਕੇ ਸਮਝਾਉਂਦੇ ਨੇ, ਇਹ ਭਾਈ ਇੱਕ ਨੂੰ ਯਾਦ ਕਰ ਜਿਹਦੀ ਜਿਹਨੂੰ ਸੰਸਾਰ ਦੇਖ ਕੇ ਜਲਦਾ, ਈਰਖਾ ਦਵੈਸ ਦੀ ਅੱਗ ਦੇ ਵਿੱਚ ਜਲਦਾ ਦੇਖ ਕੇ ਮੈਂ ਵੀ ਉਹਦੀ ਸ਼ਰਨ ਵਿੱਚ ਪਿਆ, ਭਾਈ ਤੂੰ ਵੀ ਪੈ। ਜਿੱਥੋਂ ਕਿਤੇ ਮਨੁੱਖ ਨੂੰ ਮੁਨਾਫਾ ਹੋਵੇ ਨਾ, ਮਨੁੱਖ ਚਾਰ ਬੰਦਿਆਂ ਨੂੰ ਹੋਰ ਦੱਸਦਾ ਜੀ ਮੈਨੂੰ ਉਹ ਫਲਾਨੀ ਥਾਂ ਤੇ ਗਿਆ ਬਹੁਤ ਫਾਇਦਾ ਹੋਇਆ। ਕਹਿੰਦੇ ਭਾਈ ਇਸੇ ਤਰ੍ਹਾਂ ਸਤਿਗੁਰੂ ਵੀ ਦੱਸਦੇ ਨੇ ਭਾਈ ਜੇ ਇਸ ਸੰਸਾਰ ਦੀ ਅੱਗ ਤੋਂ ਬਚਣਾ ਤੇ ਗੁਰੂ ਦੀ ਸ਼ਰਨ ਪੈ, ਨਾਮ ਜਪਣਾ ਕਰ। ਰਹਾਉ। ਗੁਰ ਤੇ ਗਿਆਨ ਉਪਜੈ ਮਹਾ ਤਤ ਵਿਚਾਰੰ। ਕਹਿੰਦੇ ਗੁਰੂ ਪਾਸੋਂ ਹੀ ਗਿਆਨ ਉਪਜੇਗਾ।
ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਚਾਨਣ ਤਾਂ ਬਹੁਤ ਹੈ, ਅੱਜ ਐਮਰਜੈਂਸੀ ਲਾਈਟਾਂ ਵੀ ਹੈ, ਇਨਵਰਟਰ ਵੀ ਹੈ, ਸੋਲਰ ਸਿਸਟਮ ਵੀ ਹੈ, ਚੌਵੀ ਸੌ ਘੰਟੇ ਲਾਈਟ ਹੈ, ਪਰ ਅੰਦਰ ਦਾ ਹਨੇਰਾ ਬਹੁਤ ਜ਼ਿਆਦਾ ਹੈ। ਤੇ ਸਤਿਗੁਰੂ ਕਹਿੰਦੇ ਨੇ ਗੁਰੂ ਪਾਸੋਂ ਹੀ ਗਿਆਨ ਪ੍ਰਗਟ ਹੋਣਾ ਹੈ। ਮਹਾ ਤਤ ਵਿਚਾਰ, ਜਿਹੜੀ ਗੁਰੂ ਦੇ ਤੱਤ ਦੀ ਵਿਚਾਰ ਕਰੇਗਾ, ਇਹ ਅੰਦਰੋਂ ਹੀ ਧੁਰ ਦਰਗਾਹ ਤੋਂ ਪ੍ਰਗਟ ਹੋ ਜਾਏਗਾ। ਗੁਰ ਤੇ ਘਰ ਦਰ ਪਾਇਆ, ਭਗਤੀ ਭਰੇ ਭੰਡਾਰ। ਗੁਰੂ ਪਾਸੋਂ ਹੀ ਘਰ ਦਰ ਪਾਇਆ, ਭਾਵ ਉਸ ਪਰਮਾਤਮਾ ਦੇ ਦਰ ਤੇ ਟਿਕਾਊ ਮਿਲ ਜਾਏਗਾ, ਉਹਦੇ ਦਰ ਤੇ ਪ੍ਰਵਾਨਗੀ ਮਿਲ ਜਾਏਗੀ। ਪਰ ਕਦੋਂ? ਭਗਤੀ ਭਰੇ ਭੰਡਾਰਾ, ਜਦੋਂ ਭਗਤੀ ਦਾ ਭੰਡਾਰਾ ਤੇਰੇ ਅੰਦਰ ਭਰ ਜਾਏਗਾ, ਗੁਰੂ ਦੀ ਵਡਿਆਈ ਨਾਲ ਭਰ ਜਾਏਗਾ। ਗੁਰਮੁਖ ਨਾਮ ਧਿਆਈਐ ਬੂਝੈ ਵਿਚਾਰ। ਕਹਿੰਦੇ ਗੁਰਮੁਖ ਜਿਹੜਾ ਗੁਰੂ ਨੂੰ ਮੁੱਖ ਲੈ ਕੇ ਚੱਲਦਾ ਹੈ, ਉਹ ਭਾਈ ਨਾਮ ਧਿਆਉਂਦਾ ਹੈ। ਤੇ ਸਭ ਤੋਂ ਵੱਡੀ ਬੂਝੈ ਵਿਚਾਰਾ, ਗੁਰੂ ਦੀ ਗੱਲ ਜਾਣਨੀ ਕਰਦਾ, ਸਮਝਣੀ ਕਰਦਾ ਤੇ ਮੰਨਣੀ ਕਰਦਾ ਹੈ, ਨਿਧਿਆਸਨ ਅਵਸਥਾ ਵਿੱਚ ਚਲਾ ਜਾਂਦਾ ਫਿਰ। ਗੁਰਮੁਖ ਭਗਤ ਸਲਾਹ ਹੈ, ਅੰਤਰ ਸ਼ਬਦ ਅਪਾਰ। ਕਹਿੰਦੇ ਗੁਰਮੁਖ ਜਿਹੜਾ ਉਹ ਭਗਤੀ ਤਾਂ ਬਣਦਾ ਜਦੋਂ ਗੁਰੂ ਦੀ ਸਲਾਹ ਕਰਦਾ ਹੈ, ਗੁਰੂ ਦੀ ਵਡਿਆਈ ਬੋਲਣੀ ਕਰਦਾ, ਅੰਤਰ ਸ਼ਬਦ ਅਪਾਰ, ਅੰਤਰਮੁਖੀ ਗੁਰੂ ਦੇ ਸ਼ਬਦ ਨੂੰ ਟਿਕਾ ਲੈਂਦਾ। ਤਾਂ ਤਾਂ ਸਤਿਗੁਰੂ ਦੀ ਬਾਣੀ ਨੇ ਕਿਹਾ, ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਪੁਰਖ ਕੀ ਨਿਜ ਘਰ ਵਾਸਾ ਹੋਏ। ਬਾਣੀ ਵਿਚਾਰਨ ਨੂੰ ਹਰ ਕੋਈ ਵਿਚਾਰ ਸਕਦਾ, ਪਰ ਸਤਿਗੁਰੂ ਕਹਿੰਦੇ ਨੇ ਵਿਚਾਰਨੀ ਬਾਣੀ ਸੌਖੀ ਨਹੀਂ ਹੈ, ਕਿਉਂਕਿ ਬਾਣੀ ਦਾ ਕਾਵਿ ਤੋਲ ਜਾਣਨਾ ਜ਼ਰੂਰੀ ਹੈ, ਗੁਰਬਾਣੀ ਦਾ ਮੂਲ ਭਾਵ ਜਾਣਨਾ ਵੀ ਜ਼ਰੂਰੀ ਹੈ, ਫਿਰ ਗੁਰਬਾਣੀ ਦੀ ਵਿਚਾਰ ਹੁੰਦੀ ਹੈ। ਨਹੀਂ ਤਾਂ ਗੁਰਬਾਣੀ ਦੇ ਅਰਥਾਂ ਦੇ ਅਨਰਥ ਵੀ ਹੋ ਜਾਂਦੇ ਨੇ। ਤੇ ਇਸ ਲਈ ਸਤਿਗੁਰੂ ਕਹਿੰਦੇ ਨੇ ਪਹਿਲੇ ਮਨ ਪ੍ਰਬੋਧਾ ਆਪਣਾ ਪਾਛੈ ਅਵਰ ਰਿਝਾਵੈ। ਦੂਜੇ ਤੇ ਅਸਰ ਤਾਂ ਹੋਏਗਾ ਜੇ ਪਹਿਲਾਂ ਆਪਣੇ ਆਪ ਤੇ ਅਸਰ ਹੋਏਗਾ। ਬਾਣੀ ਦੀ ਵਿਚਾਰ ਵੀ ਤਾਂ ਸਫਲੀ ਹੋਏਗੀ। ਗੁਰਮੁਖ ਸੂਖ ਊਪਜੈ ਦੁੱਖ ਕਦੇ ਨ ਹੋਈ। ਫਿਰ ਕਹਿੰਦੇ ਗੁਰੂ ਨੂੰ ਮੁੱਖ ਲੈ ਕੇ ਚੱਲਣ ਵਾਲੇ ਭਗਤ ਨੂੰ ਸੂਖ ਉਪਜੈ, ਮਾਨਸਿਕ ਤਲ ਤੇ ਵੀ ਸੁਖੀ, ਸਰੀਰਕ ਤਲ ਤੇ। ਹਾਂ, ਸਰੀਰਕ ਤਲ ਤੇ ਦੁੱਖ ਆ ਸਕਦਾ, ਉਹਨੂੰ ਮੰਨਦਾ ਨਹੀਂ ਹੈ ਫਿਰ ਗੁਰਮੁਖ। ਦੁੱਖ ਕਦੇ ਨਾ ਹੋਈ, ਉਹਨੂੰ ਫਿਰ ਕਦੇ ਮਾਨਸਿਕ ਦੁੱਖ ਨਹੀਂ ਝੱਲਣਾ ਪੈਂਦਾ। ਨਹੀਂ ਤਾਂ ਸਤਿਗੁਰੂ ਕਹਿੰਦੇ ਨੇ ਦੁੱਖ ਤਦੇ ਜਦ ਵਿਸਰ ਜਾਵੇ। ਕਹਿੰਦੇ ਦੁੱਖ ਉਦੋਂ ਵਿਆਪਦਾ ਮਾਨਸਿਕ ਤਲ ਤੇ ਜਦੋਂ ਪਰਮਾਤਮਾ ਭੁੱਲ ਜੇ, ਕਿਉਂਕਿ ਗੁਰੂ ਨੇ ਤਾਂ ਬਾਰ-ਬਾਰ ਕਿਹਾ ਚਿੰਤਾ ਛੱਡ ਚਿੰਤਰੋ ਨਾਨਕ ਲਗ ਪਾਈ। ਗੁਰੂ ਨੇ ਤਾਂ ਬਾਰ-ਬਾਰ ਕਿਹਾ ਜਾਗ ਲਿਓ ਰੇ ਮਨਾ ਜਾਗ ਲਿਓ, ਕੋਈ ਗਾਫਲ ਸੋਇਆ, ਜੋ ਤਨ ਉਪਜੈ ਸੰਗੀ ਸੋ ਭੀ ਸੰਗ ਨਾ ਹੋਇਆ।
ਤੂੰ ਐਸੀਆਂ ਚੀਜ਼ਾਂ ਦੀ ਚਿੰਤਾ ਕਰਦਾ ਜਿਹੜੀ ਨਾ ਤਾਂ ਲੈ ਕੇ ਆਇਆ ਤੇ ਨਾ ਲੈ ਕੇ ਇਸ ਸੰਸਾਰ ਤੋਂ ਜਾਏਗਾ। ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਜਿਹੜਾ ਨਾਮ ਜਪਦਾ ਉਹ ਸਦੀਵੀ ਸੁੱਖ ਮਾਨਸਿਕ ਤਲ ਤੇ ਪਾ ਲੈਂਦਾ, ਫਿਰ ਉਹਨੂੰ ਕਿਸੇ ਤਰ੍ਹਾਂ ਦਾ ਦੁੱਖ ਨਹੀਂ ਹੁੰਦਾ, ਚਾਹੇ ਕੋਈ ਜੀਵ ਚੜ੍ਹਾਈ ਕਰਦਾ ਹੈ। ਇਸੇ ਤਰ੍ਹਾਂ ਵਿਚਾਰ ਆਈ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਦੇ ਪਾਸ ਕਿਸੇ ਗੁਰਸਿੱਖ ਨੇ ਬੇਨਤੀ ਕੀਤੀ, ਸਤਿਗੁਰੂ ਕੋਈ ਐਸਾ ਹੈ ਭਗਤ ਜਿਹੜਾ ਐਸਾ ਹੋਵੇ ਵੀ ਸੁੱਖ ਦੁੱਖ ਇੱਕ ਜਾਣੇ, ਸੁੱਖ ਦੁੱਖ ਦੋ ਕਰ ਸਮ ਕਰ ਜਾਣਾ ਹੈ ਐਸਾ? ਸਤਿਗੁਰੂ ਨੇ ਗੁਰਜਾ ਗੁਜਰਾਤ ਦੀ ਧਰਤੀ ਤੇ ਭੇਜਿਆ। ਸ਼ਾਇਦ ਉਸ ਗੁਰਸਿੱਖ ਦਾ ਨਾਮ ਭਗਤੂ ਸੀ, ਆ ਭਗਤੂ ਨਾਮ। ਕਹਿੰਦੇ ਵੀ ਫਲਾਣੇ ਥਾਂ ਤੇ ਉਹਦੇ ਲੜਕੇ ਦਾ ਵਿਆਹ ਰੱਖਿਆ, ਉੱਥੇ ਜਾ, ਉੱਥੇ ਤੈਨੂੰ ਇਹ ਪ੍ਰਕਾਰ ਪ੍ਰਤੱਖ ਹੋ ਜਾਏਗਾ ਵੀ ਕੋਈ ਐਸਾ ਹੈ। ਜਦੋਂ ਪੁੱਛਦਿਆਂ ਪਛਾਣਦਿਆਂ ਗਿਆ ਘਰ, ਪੁੱਤ ਦਾ ਵਿਆਹ ਰੱਖਿਆ, ਹਲਵਾਈ ਬੈਠੇ, ਰਿਸ਼ਤੇਦਾਰ ਸਾਰੇ ਰੰਗ ਰਲੀਆਂ ਨਾਟਕ ਚੇਤਕ ਚ ਲੱਗੇ ਨੇ, ਖੁਸ਼ੀਆਂ ਮਨਾ ਰਹੇ ਨੇ, ਤੇ ਭਾਈ ਭਗਤੂ ਸੱਥਰ ਗੰਢ ਰਿਹਾ ਹੈ, ਸੱਥਰ ਗੰਢ ਰਿਹਾ। ਲੋਕਾਂ ਨੇ ਪੁੱਛਿਆ ਤੇ ਇਹ ਗੁਰਸਿੱਖ ਨੇ ਪੁੱਛਿਆ, ਭਾਈ ਨਾਮ ਭਗਤੂ ਕੌਣ ਹੈ ਇੱਥੇ? ਉੱਠ ਕੇ ਦਵਾ ਦਵ ਹਜੂਰ ਪੇਸ਼ ਹੋਇਆ, ਕਹਿੰਦਾ ਜੀ ਮੇਰਾ ਹੀ ਨਾਮ ਭਗਤੂ ਹੈ। ਕਹਿੰਦੇ ਕਿੱਥੋਂ ਆਏ? ਕਹਿੰਦੇ ਜੀ ਅੰਮ੍ਰਿਤਸਰ ਦੀ ਪਾਵਨ ਧਰਤੀ ਤੋਂ ਗੁਰੂ ਅਰਜਨ ਸਾਹਿਬ ਜੀ ਨੇ ਭੇਜਿਆ। ਕਹਿੰਦੇ ਸੇਵਾ ਪਾਣੀ ਕੀਤੀ, ਲੰਗਰ ਪ੍ਰਸ਼ਾਦਾ ਛਕਾਇਆ। ਤੇ ਉਸ ਗੁਰਸਿੱਖ ਨੇ ਪੁੱਛਿਆ, ਕਹਿੰਦਾ ਜੀ ਇੱਕ ਗੱਲ ਦੱਸੋ, ਘਰ ਪੁੱਤਰ ਦਾ ਵਿਆਹ ਰੱਖਿਆ ਤੇ ਤੁਸੀਂ ਸੱਥਰ ਗੰਢੀ ਜਾ ਰਹੇ ਹੋ, ਕੀ ਗੱਲ? ਕਹਿੰਦੇ ਜੀ ਇਹਦੀ ਲੋੜ ਪੈਣੀ ਹੈ, ਆਉਣ ਵਾਲੇ ਟਾਈਮ 'ਚ ਲੋੜ ਪੈਣੀ ਹੈ। ਹੱਦ ਹੋ ਗਈ, ਸੱਥਰ ਗੰਢਣ ਦੀ ਕੀ ਲੋੜ ਹੈ? ਹੁਣ ਆਪਾਂ ਵੀ ਘਰੇ ਵਿਆਹ ਰੱਖਿਆ ਹੋਵੇ, ਸੱਥਰ ਨੂੰ ਥੋੜੀ ਨਾ ਲੱਗਦੇ ਆ। ਪਰ ਦੇਖੋ ਜਿੱਥੇ ਆਪਾਂ ਗੱਲ ਕਰ ਰਹੇ ਹਾਂ, ਗੁਰਮੁਖ ਸੁਖ ਊਪਜੈ ਦੁੱਖ ਕਦੇ ਨਾ ਹੋਏ। ਫਿਰ ਜਦੋਂ ਪੁੱਤਰ ਦੀ ਡੋਲੀ ਰਵਾਨਾ ਹੋਈ ਵਿਆਹਣ ਵਾਸਤੇ, ਭਾਈ ਭਗਤੂ ਜੀ ਉਸੇ ਤਰ੍ਹਾਂ ਸੱਥਰ ਫਿਰ ਸੀ ਜਾ ਰਹੇ ਨੇ, ਬਣਾਈ ਜਾ ਰਹੇ ਨੇ, ਕਫਨ ਬਣਾ ਰਹੇ ਨੇ, ਸੱਥਰ ਬਣਾ ਰਹੇ ਨੇ। ਲੋਕ ਦੇਖ ਕੇ ਹੈਰਾਨ ਵੀ ਪੁੱਤ ਦਾ ਵਿਆਹ ਰੱਖਿਆ ਤੇ ਖੁਸ਼ੀ ਹੋਣੀ ਚਾਹੀਦੀ ਹੈ, ਸੱਥਰ ਗੰਢਣ ਲੱਗਿਆ। ਜਦੋਂ ਪੁੱਤਰ ਵਿਆਹਿਆ ਲੈ ਆਏ, ਨੂੰਹ ਦਰ ਤੇ ਆਈ ਹੈ, ਮਾਂ ਨੇ ਪਾਣੀ ਵਾਰਿਆ ਤੇ ਬਸ ਇੰਨਾ ਕੋਈ ਸਮਾਂ ਲੱਗਿਆ ਤੇ ਪੁੱਤ ਦੇ ਦਿਲ ਤੇ ਦਰਦ ਹੋਇਆ ਤੇ ਇੱਕਦਮ ਦਰਦ ਦੇ ਨਾਲ ਤੜਫ ਕੇ ਦਹਲੀਜ਼ ਤੇ ਹੀ ਪ੍ਰਾਣ ਤਿਆਗ ਤੇ।
ਜਦੋਂ ਪ੍ਰਾਣ ਤਿਆਗੇ, ਕੋਈ ਜਿਹੜਾ ਖੁਸ਼ੀ ਦਾ ਮਾਹੌਲ ਗਮੀ 'ਚ ਇੱਕਦਮ ਤਬਦੀਲ ਹੋ ਗਿਆ ਵੀ ਘਰ 'ਚ ਨੂੰਹ ਦੇ ਚਰਨ ਹੀ ਪਏ ਤੇ ਪੁੱਤਰ ਚੜ੍ਹਾਈ ਕਰ ਗਿਆ, ਹੱਦ ਕੈਸਾ ਭਾਣਾ ਵਾਪਰਿਆ। ਭਾਈ ਭਗਤੂ ਨੇ ਉਹ ਸੱਥਰ ਸੀਤਾ ਹੈ, ਤੇ ਉਹ ਸੱਥਰ ਲਿਆ ਕੇ ਵਿਛਾਇਆ, ਪੁੱਤਰ ਦੀ ਲਾਸ਼ ਰੱਖੀ ਹੈ। ਫਿਰ ਕੋਨੇ 'ਚ ਜਾ ਕੇ ਬੈਠ ਕੇ ਵਾਹਿਗੁਰੂ ਵਾਹਿਗੁਰੂ ਸਿਮਰਨ ਵਿੱਚ ਜੁੜ ਗਏ। ਫਿਰ ਲੋਕਾਂ ਨੇ ਫਿਰ ਕਿਹਾ, ਕਹਿੰਦੇ ਭਾਈ ਉਹ ਤੇਰੇ ਪੁੱਤਰ, ਜਵਾਨ ਪੁੱਤਰ ਦੀ ਲੋਥ ਪਈ ਹੈ, ਮ੍ਰਿਤਕ ਸਰੀਰ ਪਿਆ, ਹੁਣ ਕੋਈ ਵੈਰਾਗ ਨਹੀਂ ਆਉਂਦਾ? ਕਹਿੰਦਾ ਜੀ ਹੱਦ ਹੈ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੇ ਸੋ ਕੀਜੈ। ਇਹ ਮੇਰਾ ਨਹੀਂ ਸੀ, ਇਹ ਮੇਰੇ ਪੁਰਬਲੇ ਕਰਮਾਂ ਦਾ ਮੈਨੂੰ ਪੁੱਤਰ ਮਿਲਿਆ, ਇਸ ਸੰਸਾਰ 'ਚ ਜਨਮ ਲਿਆ ਹੈ। ਜਿੰਨੀ ਕੁ ਮੇਰੀ ਜ਼ਿੰਮੇਵਾਰੀ ਸੀ ਮੈਂ ਨਿਭਾਈ ਹੈ, ਤੇ ਜਿੰਨਾ ਕੁ ਇਹਦੇ ਕੋਲ ਸਵਾਸ ਸਨ ਇਹਨੇ ਨਿਭਾਏ ਨੇ। ਸਵਾਸ ਤਿਆਗ ਕੇ ਇਹ ਤੁਰਦਾ ਬਣਿਆ, ਇਹਦੇ 'ਚ ਦੋ ਰੋਸ ਕਾਹਦਾ, ਇਹਦੇ 'ਚ ਦੁੱਖ ਕਾਹਦਾ? ਦੇਖੋ ਐਸਾ ਕੋਈ ਵਿਰਲਾ ਹੀ ਹੋਏਗਾ ਘਰ ਜਵਾਨ ਪੁੱਤਰ ਦੀ ਲੋਥ ਪਈ ਹੋਵੇ, ਮ੍ਰਿਤਕ ਸਰੀਰ ਪਿਆ ਹੋਵੇ ਤੇ ਕੁਰਲਾਣਾ ਨਾ ਹੋਵੇ, ਕਿਉਂਕਿ ਮੋਹ ਹੈ ਨਾ। ਤੇ ਫਿਰ ਭਾਈ ਭਗਤੂ ਨੂੰ ਗੁਰਸਿੱਖ ਜਿਹੜਾ ਗੁਰੂ ਅੰਮ੍ਰਿਤ ਅਮ ਗੁਰੂ ਅਰਜਨ ਸਾਹਿਬ ਜੀ ਨੇ ਅੰਮ੍ਰਿਤਸਰ ਤੋਂ ਭੇਜਿਆ ਸੀ, ਉਹ ਭਾਈ ਭਗਤੂ ਜੀ ਦੇ ਚਰਨੀ ਲੱਗ ਗਿਆ, ਰੋ ਰੋ ਕੇ ਚਰਨਾਂ ਹੀ ਧੋ ਦਿੱਤੇ ਨੇ। ਅਖੀਰ ਕਹਿੰਦਾ ਜੀ ਮੈਨੂੰ ਵਿਸ਼ਵਾਸ ਹੋ ਗਿਆ, ਉਹ ਗੁਰੂ ਅਰਜਨ ਸਾਹਿਬ ਜੀ ਐਵੇਂ ਨਹੀਂ ਕਹਿੰਦੇ ਦੁੱਖ ਸੁੱਖ ਦੋਏ ਸਮ ਕਰ ਜਾਣਾ ਇਸ ਧਰਤੀ ਤੇ ਐਸੇ ਗੁਰਮੁਖ ਨੇ। ਉਹ ਜਦੋਂ ਪਿਓ ਪੁੱਤ ਦਾ ਵਿਆਹ ਰੱਖਿਆ, ਉਹ ਤੂੰ ਰੋਇਆ ਨਹੀਂ, ਪਰ ਜਦੋਂ ਹੁਣ ਮ੍ਰਿਤਕ ਸਰੀਰ ਪਿਆ ਹੁਣ ਵੀ ਨਹੀਂ ਰੋ ਰਿਹਾ, ਹੁਣ ਵੀ ਸ਼ੁਕਰਾਨਾ। ਇਸੇ ਤਰ੍ਹਾਂ ਇਹ ਵਾਰਤਾ ਤਾਂ ਇਹ ਵਾਰਤਾ ਆਪਾਂ ਗੁਰੂ ਅਰਜਨ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਵੀ ਲੈ ਸਕਦੇ ਆ। ਅੱਜ ਆਪਾਂ ਆਪਣੇ ਪੁੱਤਰ ਨੂੰ ਸਾਹਮਣੇ ਸੂਈ ਲੱਗਦੀ ਨਹੀਂ ਦੇਖ ਸਕਦੇ। ਕਲਗੀਧਰ ਪਾਤਸ਼ਾਹ ਨੇ ਜੋ ਅੱਗੇ ਪੋਹ ਦੇ ਦਿਨ ਚ ਰਾਤਾਂ ਚ ਇਤਿਹਾਸ ਆਏਗਾ, ਕਲਗੀਧਰ ਪਾਤਸ਼ਾਹ ਨੇ ਤੇ ਆਪਣੇ ਫਰਜ਼ੰਦ ਆਪਣੇ ਅੱਖੀਂ ਤੋਰੇ ਹੱਥੀਂ ਤੋਰੇ ਨੇ ਤਿਆਰ ਕਰਕੇ ਚਮਕੌਰ ਦੀ ਗੜ੍ਹੀ ਵਿੱਚ। ਪਤਾ ਹੈ ਵੀ ਦੋ ਚਮਕੌਰ ਚ ਸ਼ਹੀਦ ਹੋਣੇ, ਦੋ ਸਰਹੰਦ ਦੀਆਂ ਨੀਹਾਂ ਚ ਬਚਾਉਣ ਨੂੰ ਬਚਾ ਸਕਦੇ ਨੇ, ਕਈ ਕੀ ਭਾਣਾ ਨਹੀਂ ਬਚਾ ਕਰ ਸਕਦੇ ਸਨ। ਜਿਹਨੂੰ ਸਤਿਗੁਰੂ ਕਹਿੰਦੇ ਨੇ ਹਮਰੀ ਕਰੋ ਹਾਥ ਦੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ। ਕੀ ਨਹੀਂ ਕਰ ਸਕਦੇ, ਕਰਨ ਕਰਾਵਣਹਾਰ ਸੁਆਮੀ। ਜਿਨ੍ਹਾਂ ਨੇ ਮਾਤਾ ਸਾਹਿਬ ਦੇਵਾਂ ਨੂੰ ਪਹਿਲਾਂ ਹੀ ਦੱਸ ਦਿੱਤਾ ਵੀ ਇਹ ਭਾਣਾ ਵਾਪਰਨਾ ਹੈ। ਉਹ ਜਿਹੜੇ ਨੂੰ ਭਾਣੇ ਦਾ ਪਤਾ ਹੈ ਤੇ ਭਾਣਾ ਤਬਦੀਲ ਵੀ ਤਾਂ ਕਰ ਸਕਦਾ ਹੈ, ਪਰ ਨਹੀਂ, ਤੇਰਾ ਕੀਆ ਮਿੱਠਾ ਲੱਗੈ। ਤੇ ਵਿਚਾਰ ਤੇ ਆਈਏ, ਗੁਰਮੁਖ ਸੁਖ ਉਪਜੈ ਦੁੱਖ ਕਦੇ ਨਾ ਹੋਈ। ਐਸੇ ਗੁਰਮੁਖ ਭਗਤ ਨੂੰ ਹਮੇਸ਼ਾ ਮਾਨਸਿਕ ਤਲ ਤੇ ਸੁੱਖ ਰਹਿੰਦਾ, ਚਾਹੇ ਦੁਨਿਆਵੀ ਤਲ ਤੇ ਖੁਸ਼ੀ ਹੋਵੇ, ਚਾਹੇ ਦੁਨਿਆਵੀ ਤਲ ਤੇ ਦੁੱਖ ਹੋਵੇ, ਉਹਨੂੰ ਵਿਆਪਦਾ ਨਹੀਂ ਹੈ, ਤੰਗ ਨਹੀਂ ਕਰਦਾ, ਮੋਹ ਲੋਭ ਤੋਂ ਉੱਪਰ ਉੱਠ ਜਾਂਦਾ ਹੈ।
ਗੁਰਮੁਖ ਹਉਮੈ ਮਾਰੀਐ ਮਨ ਨਿਰਮਲ ਹੋਈ, ਕਿਉਂਕਿ ਐਸੇ ਗੁਰਮੁਖ ਨੇ ਆਪਣੀ ਹੰਗਤਾ ਖਤਮ ਕਰਤੀ ਤੇ ਉਹਦਾ ਮਨ ਨਿਰਮਲ ਸਾਫ਼ ਹੋ ਗਿਆ। ਦੁਨੀਆ 'ਚ ਐਸੀ ਕੋਈ ਨਿਰਮਲ ਚੀਜ਼ ਨਹੀਂ ਹੈ। ਪਾਣੀ ਕਹਿ ਲਈਏ, ਪਾਣੀ ਮੱਛੀਆਂ ਡੱਡੀਆਂ ਨੇ ਗੰਦਾ ਕੀਤਾ। ਔਰ ਅੰਨ ਕਹਿ ਲਈਏ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਈ। ਸਤਿਗੁਰੂ ਕਹਿੰਦੇ ਨੇ ਇੱਕ ਮਨ ਹੀ ਹੈ ਜਿਹੜਾ ਗੁਰੂ ਦੇ ਨਾਮ ਨਾਲ ਐਸਾ ਨਿਰਮਲ ਹੋ ਜਾਂਦਾ, ਫਿਰ ਦੁੱਖ ਸੁੱਖ ਵਿਆਪਦਾ ਨਹੀਂ ਹੈ। ਪਰ ਸ਼ਰਤ ਹੈ ਹਉਮੈ ਮਾਰੀਐ, ਹਉਮੈ ਉਹਦੇ ਵਿੱਚੋਂ ਖਤਮ ਹੋਈ ਹੋਵੇ। ਸਤਿਗੁਰ ਮੈਂ ਆਪ ਗਿਆ ਤ੍ਰਿਭੁਵਨ ਸੋਝੀ ਪਾਈ। ਸਤਿਗੁਰੂ ਜਦੋਂ ਮਿਲਾਪ ਬਖਸ਼ਿਸ਼ ਕਰਾ ਦਿੰਦੇ ਨੇ, ਫਿਰ ਆਪੇ ਆਪ ਚੋਂ ਆਪ ਖਤਮ ਹੋ ਜਾਂਦਾ ਹੈ। ਕਬੀਰ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੈਂ ਰਹਾ ਨ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖਾਂ ਤਬ ਤੂੰ। ਹੁਣ ਮੇਰੇ ਵਿੱਚ ਮੈਂ ਰਹੀ ਨਹੀਂ, ਸਤਿਗੁਰੂ ਤੂੰ ਹੀ ਹੋ ਗਿਆ, ਜਿੱਥੇ ਦੇਖਦਾ ਤੂੰ ਹੀ ਹੋ ਦੇਖਦਾ, ਤੂੰ ਜਾਣ ਤੇਰਾ ਕੰਮ ਜਾਣੇ। ਸਤਿਗੁਰ ਮਿਲਿਆ ਆਪ ਗਿਆ, ਮੇਰੇ ਵਿੱਚੋਂ ਆਪ ਖਤਮ ਹੋ ਗਿਆ, ਆਪਾ ਭਾਵ ਤ੍ਰਿਭੁਵਨ ਸੋਝੀ ਹੋਈ। ਜੋਗ, ਮੰਨਣ ਤੇ ਨਿਧਿਆਸਨ, ਇਹ ਤਿੰਨ ਅਵਸਥਾਵਾਂ ਨੇ ਬ੍ਰਹਮ ਬ੍ਰਹਮ ਗਿਆਨੀ ਦੀਆਂ। ਜੋਗ, ਮੰਨਣ ਤੇ ਨਿਧਿਆਸਨ, ਇਹ ਤਿੰਨੋਂ ਅਵਸਥਾਵਾਂ ਦੀ ਸੋਝੀ ਹੋ ਜਾਂਦੀ ਹੈ। ਨਿਰਮਲ ਜੋਤ ਪਸਰ ਰਹੀ, ਜੋਤੀ ਜੋਤ ਮਿਲਾਈ। ਫਿਰ ਉਹ ਸਾਰੇ ਜੀਵਾਂ ਵਿੱਚ ਉਸ ਪਰਮਾਤਮਾ ਦੀ ਨਿਰਮਲ ਜੋਤ, ਮਲ ਤੋਂ ਰਹਿਤ ਜਿਹੜੀ ਜੋਤ ਹੈ, ਜਿਹਨੂੰ ਸਤਿਗੁਰੂ ਕਹਿੰਦੇ ਨੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਉਹ ਜੋਤ ਦੀ ਪਛਾਣ ਕਰ ਲੈਂਦੇ ਨੇ। ਜੋਤੀ ਜੋਤ ਮਿਲਾਈ, ਜਿਉਂਦਿਆਂ ਜੀ ਪ੍ਰਵਾਨ ਹੋ ਜਾਂਦੇ ਨੇ। ਜਿਹਨੂੰ ਬਾਬਾ ਕਬੀਰ ਸਾਹਿਬ ਕਹਿੰਦੇ ਨੇ ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੈ ਪ੍ਰਸਾਦ। ਹੁਣ ਮੈਂ ਨਾ ਤਾਂ ਸੁਰਗਾਂ 'ਚ ਜਾਣਾ, ਨਾ ਤਾਂ ਮੈਂ ਨਰਕਾਂ 'ਚ ਜਾਣਾ, ਹੁਣ ਤਾਂ ਮੈਂ ਪ੍ਰਮਾਤਮਾ ਤੇਰੇ ਨਾਲ ਆ ਭੇਜਦਾ, ਮੈਨੂੰ ਨਹੀਂ ਪਤਾ ਤੂੰ ਜਾਣ ਤੇਰਾ ਕੰਮ, ਕਿਉਂਕਿ ਮੇਰੀ ਜੋਤ ਤੇਰੇ ਵਿੱਚ ਮਿਲ ਗਈ ਆ। ਹੁਣ ਪੂਰੇ ਗੁਰ ਸਮਝਾਇਆ ਮਤਿ ਉੱਤਮ ਹੋਈ। ਐਸੇ ਭਗਤਾਂ ਨੂੰ ਪੂਰੇ ਗੁਰੂ ਨੇ ਸੋਝੀ ਦਿੱਤੀ ਹੈ, ਸਮਝਾਇਆ, ਉਹਨਾਂ ਦੀ ਮੱਤ ਉਜਲੀ ਹੋ ਜਾਂਦੀ ਹੈ। ਅੰਤਰ ਸੀਤਲ ਸ਼ਾਂਤ ਹੋਏ ਨਾਮੇ ਸੁਖ ਹੋਈ। ਉਹਨਾਂ ਦਾ ਅੰਤਰਮੁਖੀ ਸ਼ੀਤਲ ਸ਼ਾਂਤ ਹੋ ਜਾਂਦਾ, ਠੰਡ ਵਰਤ ਜਾਂਦੀ ਹੈ। ਨਾਮੇ ਸੁਖ ਹੋਈ, ਨਾਮ ਦੇ ਵਿੱਚ ਜੁੜ ਕੇ ਉਹਨਾਂ ਨੂੰ ਸੁੱਖ ਮਿਲ ਜਾਂਦਾ ਹੈ। ਪੂਰਾ ਸਤਿਗੁਰ ਤਾਂ ਮਿਲੈ ਜਾਂ ਨਦਰ ਕਰਈ। ਹਾਂ, ਸ਼ਰਤ ਇਹ ਹੈ ਪੂਰਾ ਸਤਿਗੁਰੂ ਉਦੋਂ ਹੀ ਮਿਲਾਪ ਬਖਸ਼ਿਸ਼ ਕਰਦਾ ਹੈ ਜਾਂ ਨਦਰ ਕਰਈ, ਜਦੋਂ ਦਿਆਲੂ ਹੋ ਜਾਏ, ਕਿਰਪਾਲੂ ਹੋ ਜਾਏ। ਹੁਣ ਮਾਂ-ਬਾਪ ਬੱਚੇ ਤੇ ਦਿਆਲੂ ਹੋ ਜਾਣ ਤਾਂ ਸਾਰੀ ਪ੍ਰਾਪਰਟੀ ਨਾਮ ਕਰ ਦਿੰਦੇ ਵਸੀਅਤਨਾਮਾ, ਤੇ ਜੇ ਮਾਂ-ਬਾਪ ਤਰੁੱਠ ਜਾਏ ਬੇਦਖਲ ਵੀ ਕਰ ਜਾਂਦਾ, ਨਾਰਾਜ਼ ਹੋ ਜਾਏ ਮਾਂ-ਬਾਪ ਬੇਦਖਲ ਵੀ ਕਰ ਜਾਂਦਾ, ਕੋਈ ਵੱਡੀ ਗੱਲ ਨਹੀਂ। ਕਹਿੰਦੇ ਕਿਰਪਾ ਉਹ ਕਰੇ, ਰੂਪ ਨ ਰੇਖ ਨ ਰੰਗ ਕਿਛ ਤ੍ਰਿਗੁਣ ਤੇ ਪ੍ਰਭ ਭਿੰਨ ਤਿਸਹਿ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ ਸੁਖਮਨੀ ਸਾਹਿਬ ਸ਼ਲੋਕ ਚ ਕਹਿੰਦੇ ਨੇ, ਰੂਪ ਰੇਖ ਤੋਂ ਨਿਆਰਾ ਹੈ, ਪਰ ਸੋਝੀ ਉਹਨੂੰ ਹੀ ਹੁੰਦੀ ਹੈ ਜਿਹਦੇ ਤੋਂ ਦਿਆਲੂ ਹੋ ਜਾਏ, ਕਿਰਪਾਲੂ ਹੋ ਜਾਏ। ਫਿਰ ਸਿਰਫ ਕਿਰਪਾਲੂ ਨਹੀਂ, ਕਿਲਬਿਖ ਪਾਪ ਸਭ ਕਟੀਐ, ਫਿਰ ਦੁੱਖ ਬਿਗਨ ਨਾ ਹੋਈ। ਫਿਰ ਉਹਦੇ ਕਰੋੜਾਂ ਪਾਪ ਵੀ ਕੱਟੇ ਜਾਂਦੇ ਨੇ, ਬਿਗਨ ਦੁੱਖ ਬਿਗਨ ਨਾ ਹੋਈ। ਫਿਰ ਉਹਨੂੰ ਕਿਸੇ ਤਰ੍ਹਾਂ ਦਾ ਦੁੱਖ ਸਰੀਰਕ ਤੌਰ ਤੇ ਬਿਗਨ ਭਾਵ ਜੰਮਣ ਮਰਨ ਦਾ, ਇਹ ਕਿਸੇ ਤਰ੍ਹਾਂ ਦਾ ਦੁੱਖ ਉਹਨੂੰ ਵਿਆਪਦਾ ਨਹੀਂ ਹੈ। ਫਿਰ ਜੰਮਣ ਮਰਨ ਤੋਂ ਨਿਰਲੇਪ ਹੋ ਜਾਂਦੇ ਨੇ।
ਆਪਣੇ ਹੱਥ ਵਡਿਆਈਆਂ ਦੇ ਨਾ ਮਿਲਾਏ।
ਕਹਿੰਦੇ ਭਾਈ ਵਡਿਆਈ ਉਹ ਪ੍ਰਮਾਤਮਾ ਦੇ ਹੱਥ ਹੈ, ਜਿਹਨੂੰ ਵਡਿਆਈ ਦੇ ਦੇ ਉਹ ਗੁਰੂ ਦੀ ਸੰਗਤ ਵਿੱਚ ਆ ਜਾਂਦਾ ਹੈ, ਜਿਹਦੇ ਤੇ ਦਿਆਲੂ ਹੋ ਜਾਏ ਉਹ ਵਡਿਆਈ ਕਰ ਲੈਂਦਾ, ਜਿਹਦੇ ਤੇ ਹੋਰ ਤਰੁੱਠ ਜਾਏ ਉਹ ਬ੍ਰਹਮ ਅਵਸਥਾ 'ਚ ਵੀ ਪਹੁੰਚ ਜਾਂਦਾ ਹੈ।
ਨਾਨਕ ਨਾਮ ਨਿਧਾਨ ਮਨ ਵਸਿਆ ਵਡਿਆਈ ਪਾਈ।
ਨਾਨਕ ਧੰਨ ਗੁਰੂ ਅਮਰਦਾਸ ਜੀ ਨਾਨਕ ਨਾਮ ਲੇਵਾ ਦੀ ਮੋਹਰ ਲਾਉਂਦਿਆਂ ਸ਼ਬਦ ਦੀ ਸਮਾਪਤੀ ਕਰਦੇ ਨੇ। ਕਹਿੰਦੇ ਨਾਮ ਨਿਧਾਨ ਮਨ ਵਸਿਆ, ਨਾਮ ਦਾ ਜਿਹੜਾ ਖਜ਼ਾਨਾ ਹੈ ਉਹ ਮਨ ਵਿੱਚ ਵਸ ਗਿਆ, ਵਡਿਆਈ ਪਾਏ। ਫਿਰ ਇਸ ਸੰਸਾਰ 'ਚ ਵੀ ਵਡਿਆਈ ਤੇ ਉਸ ਤੇ ਦਰਬਾਰ ਵਿੱਚ ਵੀ। ਕਹਿੰਦੇ ਵੀ ਸੱਚਾ ਮਾਰਗ ਚੱਲਦੇ ਆ ਉਸਤਤ ਕਰੈ ਜਹਾਨ, ਵਡਿਆਈ ਦੋ ਜਹਾਨੀ ਹੋ ਜਾਂਦੀ ਹੈ, ਪਰ ਉਹਦੀ ਵਡਿਆਈ ਹੁੰਦੀ ਹੈ ਜਿਹਨੂੰ ਆਪ ਵਡਿਆਈ ਦੇ ਦੇ, ਜਿਹਨੂੰ ਆਪ ਨਾਮ ਦੀ ਬਖਸ਼ਿਸ਼ ਸੋਝੀ ਦੇ ਦੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਕਿਰਪਾ ਕਰਨ ਸਾਨੂੰ ਵੀ ਨਾਮ ਦੀ ਬਖਸ਼ਿਸ਼, ਨਾਮ ਦੀ ਵਡਿਆਈ ਬਖਸ਼ ਕੇ ਆਪਣੇ ਦਰ ਘਰ ਨਾਲ ਪ੍ਰੀਤੀ ਬਣਾ ਲੈਣ, ਜੋੜ ਲੈਣ। ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਿਆ ਕਿਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਦੇਹੁ ਸੱਜਣਾ ਸੀਸੜੀਆਂ ਜੇ ਹੋਵੇ ਸਹਿਜ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।